जन हितेशी टीआरपी नहीं भरोसा आपका मेरे साथ मामला हुआ है कि क्या अपने बच्चे को कपड़ा धो रहे थे और है मेरे हाथ पकड़ के बोल रहा है कि चलो कमरे में तो हम नहीं गया है भीज के लेके भी आए उधर साड़ी फाड़ दिया है ब्लाउज फाड़ दिया है मेरे मालिक पीछे काम कर रहे हैं वो आया है उसको मार के हटा दिया है और मार के हटा के गाली दे के घींच के लेके गया है मा, हम मालिक के पास सुन के हैं भैया के पास से वो तो बोला है कि तुमको उसके भी मार चो देंगे तुमको भी यहाँ करेंगे तो गाड़ी चला है कमरे में उसके भी धापड़ लगा के भगा के घीच के ले गया है इसके बारे में पुलिस को जानकारी दिया था हाँ गए थे तो वहाँ पर गाली दे कर वहाँ से हटा के भगा दिया मेरा भाई के झापड़ लगा कर गाली दे कर हटा दिया

मोटर का अंदर एक तार बोल रहा है सरिया चुरा कर तू बेच रहा है तुम्हारा बच्चे और तू बेच रहा है मैं बोला भैया हम सरिया क्या करेंगे कोठी थोड़ी नहीं बनाना है यहाँ तो बोला तू चुरा कर ले आया है हम बोला चल कर हमारे अंदर कम रूम में देख लो वो नहीं गया और शराब पी कर आया था मैं शराब से अलग रहता हूँ वो आया तो मेरे थप्पड़ भी लगाया दो महीने हमारा ऑपरेशन हुआ था ठीक है तो मैं वहीं गिर गया पाँच दस मिनट वहीं बेहोश हो गया था मैं उनको यही करना है उसको अंदर करना है पुलिस के पास गए थे पुलिस के है? पास गए थे कुछ दिन रिपीट दिए थे दो तारीख के तीन बजे गए थे तो बोला कार्रवाई करेंगे उसके बाद सत्रह तारीख के गए थे सत्रह तारीख के गए थे तो पंचायत बुढ़ रहा था लो उसके बाद अंदर गए अंदर गए उसके बाद बत्ता कहानी होगा लगा उसके हमारे वो सलाह गया मैं गया मेरे साला को वहाँ भी धक्का दे दिया वो पुलिस वाले ने ये बाहर आया इसको वहाँ भी मार दिया मैं मार दिया तो बोला इसको मैं ही नहीं छोड़ूंगा इसको मैं अंदर करूंगा यहाँ से नहीं होगा आगे जाएंगी आगे जाकर उसको पकड़ेंगी मगर पकड़ पकड़ उसको छोड़ेंगे नहीं क्या मांग करते हो आप इसको अंदर करना है मेरे। क्या नाम है उसका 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 तो नाम हमको यहाँ नहीं जानते हमारे बिहारी है हमार ਇਹ ਤਾਂ ਨਹੀਂ ਜਾਣਦੇ ਇਸ ਦਾ ਨਾਮ ਕੀ ਹੈ ਵੀਵਿੰਦਰ ਸਿੰਘ ਨਾਮ ਹੈ ਜਿਸ ਨੇ ਆਪਨੇ ਕੰਪਲੇਨ ਵਿੱਚ ਨਾਮ ਦਿਆ ਹੈ ਨਾ ਜਿਸ ਦਾ ਵੀਵਿੰਦਰ ਸਿੰਘ ਨਾਮ ਹੈ ਪਰ ਲਿਖਿਆ ਨਹੀਂ ਵੀਵਿੰਦਰ ਸਿੰਘ ਨਾਮ ਹੈ ਵੀਵਿੰਦਰ ਸਿੰਘ ਨਾਮ ਹੈ ਮੇਰਾ ਨਾਮ ਜੀਐਸ ਰੰਧਾਵਾ ਐਮਡੀ ਰੰਧਾਵਾ ਇੰਟਰਲੌਕ ਟਾਈਲ ਪਿੰਡ ਬੂਲ ਡਿਸਟ੍ਰਿਕਟ ਲੁਧਿਆਣਾ ਇਹ ਲਿਬਰ ਮੇਰੀ ਅਪਲਾਈ ਹੈ ਜੀ ਮੇਰੇ ਕੋਲ ਕੰਮ ਕਰ ਰਹੀ ਆ 5-6 ਮਹੀਨਿਆਂ ਤੋਂ 2 ਤਰੀਕ 1 ਜਨਵਰੀ 2025 ਨੂੰ ਕਰੀਬ 3 ਵਜੇ ਦੇ ਕਰੀਬ ਤੇ ਲੇਡੀਜ਼ ਕੱਲੇ ਕਪੜੇ ਧੋ ਰਹੀ ਸੀਗੀ ਫੈਕਟਰੀ 'ਚ ਤੇ ਇੱਕ ਸੁਖਵਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਨਾਲ ਉਹਨਾਂ ਦੀ ਮੋਟਰ ਹੈ ਸ਼ਰਾਬੀ ਹਾਲਤ ਵਿੱਚ ਆਇਆ ਤੇ ਉਹਨੂੰ ਬਾਹਾਂ ਫੜ ਲਿਆ ਤੇ ਮੋਟਰ ਦੇ ਖਿੱਚ ਕੇ ਲੈ ਕੇ ਜਾ ਰਿਹਾ ਸੀਗੇ ਇਹਨੇ ਰੋਲਾ ਪਾਇਆ ਸਾੜੇ ਤੋਂ ਪਹਿਲਾਂ ਖੋਲਤੀ ਇਹਦੀ ਇਹਨਾਂ ਬਲੌਜ਼ਰੀ ਪਾੜਦਾ ਜਿਦੋਂ ਨੇ ਰੋਲਾ ਪਾਇਆ ਤੈਨੂੰ ਕੁੱਟਣ ਲੱਗ ਗਿਆ ਤੇ ਇਹਦੇ ਘਰ ਵਾਲਾ ਪਿੱਛੇ ਕੰਮ ਕਰਦਾ ਫੈਕਟਰੀ 'ਚ ਉਹਨੂੰ ਪਤਾ ਨਹੀਂ ਸੀ ਬੰਦਾ ਹੋਰ ਵੀ ਹੈ ਜਦੋਂ ਭੱਜ ਕੇ ਇਹਦੇ ਘਰ ਵਾਲਾ ਆ ਕੇ ਇਹ ਘਰ ਵਾਲੇ ਨੂੰ ਕੁੱਟਣ ਲੱਗ ਗਿਆ ਸ਼ਿਰੋ ਭੱਜ ਗਿਆ ਇਹਨਾਂ ਮੈਨੂੰ ਕਾਲ ਕੀਤੀ ਜੀ ਸਰਦਾਰ ਜੀ ਆਹ ਗੱਲ ਹੋ ਗਈ ਹੈ ਤੋਂ ਮੈਂ ਉਸੇ ਟਾਈਮ ਐਸਐਚਓ ਨੂੰ ਫੋਨ ਕੀਤਾ ਡੇਲੋਂ ਥਾਣੇ ਕਮਲਜੀਤ ਸਿੰਘ ਐਸਐਚਓ ਨੂੰ ਉਹਨੇ ਡਿਊਟੀ ਅਫਸਰ ਦੀ ਡਿਊਟੀ ਲਾਈ ਤਾਂ ਰਣਜੀਤ ਸਿੰਘ ਡਿਊਟੀ ਅਫਸਰ ਸੀਗਾ ਪੀਸੀਆਰ ਵਾਲੇ ਵੀ ਆਏ ਉਹਨਾਂ ਮੌਕਾ ਸਾਰਾ ਬੰਝ ਗਿਆ ਤੇ ਚਲੋ ਦਿਨ ਗੁਜ਼ਰਦੇ ਗਏ ਅੱਜ ਕਰਦੇ ਕੱਲ ਕਰਦੇ ਆ ਜੀ 16 ਤਰੀਕ ਨੂੰ ਇਹਨਾਂ ਨੂੰ ਬੁਲਾਇਆ ਵੀ ਪਰਚਾ ਦਰਜ ਕਰਨਾ ਤੁਸੀਂ ਆਓ ਬਿਆਨ ਦਿਓ ਅਸੀਂ ਇਨਕੁਆਇਰੀ ਕਰ ਲਈ ਹੈ ਇਹ ਸੁਖਵਿੰਦਰ ਸਿੰਘ ਤੇ ਪਰਚਾ ਦਰਜ ਕਰਨਾ ਤੁਸੀਂ ਆਓ ਤੇ ਇਹਨਾਂ ਨੂੰ ਬੁਲਾ ਲਿਆ ਤੇ ਦੂਜੀ ਪਾਰਟੀ ਵੀ ਉੱਥੇ ਬਿਠਾਈ ਹੋਈ ਸੀ ਇਹਨਾਂ ਨੂੰ 6 ਨੰਬਰ ਕਮਰੇ ਚ ਲੈ ਗਏ ਇੱਕ ਨਾਲ ਗੁਰਦੀਪ ਸਿੰਘ ਨਾਂ ਦਾ ਹੌਲਦਾਰ ਸੀ ਵੀ ਆਓ ਤੁਹਾਡਾ ਅਸੀਂ ਪਰਚਾ ਦਿੰਨੇ ਆ ਤੁਹਾਡੀ ਕੇਸ ਦੀ ਪੈਰ ਵੀ ਕਰਦੇ ਮੇਰੇ ਬੈਠਿਆ ਤੋਂ ਐਸਚੂ ਨੂੰ ਡਿਊਟੀ ਲਾ ਲਈ ਗੁਰਦੀਪ ਸਿੰਘ ਦੀ ਕਿ ਇਹਨਾਂ ਦਾ ਕੇਸ ਦੇਖੋ ਪਰ ਇਹਨਾਂ ਦਾ ਕੇਸ ਦੇਖਣਾ ਕੀ ਸੀਗਾ ਇਹਨਾਂ ਨੂੰ ਇਨਸਾਫ ਦੇਣਾ ਕੀ ਸੀਗਾ ਇਸ ਔਰਤ ਨੂੰ ਅੰਦਰ ਜਾ ਕੇ ਗੰਦੀਆਂ ਗੱਲਾਂ ਕੱਢੀਆਂ ਇਹਨੂੰ ਕੁੱਟਿਆ ਬਾਹਰ ਐਸਐਚਓ ਦੇ ਸਾਹਮਣੇ ਆ ਕੇ ਇਹ ਮੁੰਡੇ ਨੂੰ ਥੱਪੜ ਮਾਰਿਆ ਉਹਨੇ ਆ ਕੇ ਕਰਮਜੀਤ ਸਿੰਘ ਹੌਲਦਾਰ ਨੇ ਥਾਣੇਦਾਰ ਨੇ ਤੇ ਇਹ ਜਦੋਂ ਅੰਦਰੋਂ ਰੋਂਦੇ ਬਾਹਰ ਆਏ ਆ ਤੇ ਐਸਐਚਓ ਨੂੰ ਕਹਿ ਰਹੇ ਵੀ ਤੁਸੀਂ ਲਿਬਰ ਕਰਨ ਆਏ ਹੋ ਤੁਸੀਂ ਕੰਪਲੇਂਟਾ ਨਹੀਂ ਦੇਣ ਆਏ ਲਿਬਰ ਕਰਨੀ ਕਰੋ ਨਹੀਂ ਮੈਂ ਚੱਕ ਕੇ ਅੰਦਰ ਦੇ ਦੂੰਗਾ ਮੇਰੇ ਸਾਹਮਣੇ ਕਿਹਾ ਜਿਹੜਾ ਵਾਕਿਆ ਹੋਇਆ ਸੀਗਾ ਕੱਪੜੇ ਧੋਵ ਮਲੇ ਉੱਥੇ ਜਦੋਂ ਮਾਰਕੋਤ ਹੋਈ ਜਾਂ ਛੇੜਛਾੜ ਕਰਨੇ ਕੋਈ ਵੀਡੀਓ ਵਗੈਰਾ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ ਨਹੀਂ ਉੱਥੇ ਸਾਡੇ ਸੀਸੀਟੀਵੀ ਕੈਮਰੇ ਨਹੀਂ ਹੈ ਉਹ ਨੇੜੇ ਹੈ ਉਸ ਟਾਈਮ ਤੇ ਹੋ ਸਕਦਾ ਸੀ ਕਿਸੇ ਨੂੰ ਕੀ ਪੁੱਛ ਸਕਨੇ ਹਰ ਕਨੇ ਆਪੋ ਆਪਣੇ ਵਾਸਤੇ ਕੈਮਰੇ ਲਾਏ ਹੁੰਦੇ ਨੇ ਕੋਈ ਸਾਡੀ ਪਿਆਲੀਆਂ ਵੀ ਜਾ ਕੇ ਉੱਥੇ ਜਿਹੜੀ ਹੈਗੀ ਉਹ ਮੰਗ ਇਹ ਕਰਦੇ ਨੇ ਦੇਖੋ ਵੀ ਸਾਡਾ ਇੱਕ ਕਾਰੋਬਾਰ ਉੱਥੇ ਸਾਡੀ ਲੇਬਰ ਕੰਮ ਕਰਦੀ ਹੈ ਸਾਡੀ ਲੇਬਰ ਨੂੰ ਜੇ ਕੋਈ ਬੰਦਾ ਇਦਾਂ ਧੱਕਾ ਕਰਦਾ ਆ ਅਸੀਂ ਕਹਿੰਦੇ ਇਨਸਾਫ ਹੋਣਾ ਚਾਹੀਦਾ ਠੀਕ ਹੈ ਸੀਪੀ ਸਾਹਿਬ ਨੂੰ ਮਿਲ ਕੇ ਆਏ ਉਹਨਾਂ ਨੇ ਕੀ ਆਸ਼ਵਾਸਨ ਉਹਨਾਂ ਨੇ ਕਿਹਾ ਜੀ ਮੈਂ ਡਿਊਟੀ ਲਾ ਰਿਹਾ ਜੀ ਤੁਹਾਨੂੰ ਇਨਸਾਫ ਮਿਲੂਗਾ ਕਾਰਵਾਈ ਹੋਗੀ ਪੁਲਿਸ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ ਕਰਨ ਦੀ ਮੰਗ ਕੀਤੀ ਤੁਸੀਂ ਅਸੀਂ ਕੀਤੀ ਜੀ ਕਾਰਵਾਈ ਤੁਸੀਂ ਹੌਲਦਾਰ ਗੁਰਦੀਪ ਸਿੰਘ ਹੈ ਪਲੱਸ ਐਸ ਐਚਓ ਹੈ ਮੌਜੂਦਾ ਜਿਹੜਾ ਐਸ ਐਚਓ ਥਾਣੇ ਦਾ ਯਾਰ ਉਹ ਹੀ ਇਹਨਾਂ ਦਾ ਨਿਸਬੇਬ ਕਰ ਰਿਹਾ ਜੀ ਬੰਦੇ ਕਿੱਥੇ ਜਾਣ ਗਏ